ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਵੀਰ ਹੋਣਾਂ ਨਾਲ ਕਰਾਂਗੇ ਗੱਲਬਾਤ। ਅੱਗੇ ਵੀਰ ਹੋਣਾਂ ਦੀ ਵੀਡੀਓ ਬਣਾਈ ਸੀ ਆਪਾਂ ਤੇ ਐਨੀਮਲ ਸੇਲ ਹੋ ਗਏ ਇਹਨਾਂ ਦੇ, ਤੇ ਅੱਜ ਇਹ ਦੋ ਲੈ ਕੇ ਆਏ ਆ। ਇੱਕ ਝੋਟੀ ਪਹਿਲਾ ਸੂਆ ਤਾਜੀ ਸੂਈ ਤੇ 2 ਕੁ ਦਿਨਾਂ ਦੀ ਸੂਈ ਆ, 7-8 ਕਿਲੋ ਦੁੱਧ ਵਾ। ਤੇ ਇਹ ਤੋਕੜ ਗੱਭਣ ਮੱਝ, 3 ਮਹੀਨਿਆਂ ਦੀ ਗੱਭਣ, 8 ਕਿਲੋ ਦੁੱਧ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ।
ਤੇ ਵੀਰ ਜੀ, ਪਹਿਲਾਂ ਆਪਾਂ ਉਦੋਂ ਵੀਡੀਓ ਬਣਾਈ ਸੀ, ਹੋ ਗਏ ਡੰਗਰ ਸੇਲ?
ਹਾਂਜੀ ਵੀਰ ਜੀ, ਇੱਕ ਮੱਝ ਵੇਚੀ ਤੇ ਇੱਕ ਆਪਾਂ ਘਰੇ ਰੱਖ ਲਈ ਫਿਰ।
ਠੀਕ ਆ ਵੀਰ ਜੀ, ਉਹ ਘਰ ਰੱਖ ਲਈ ਜੀ?
ਹਾਂਜੀ।
ਠੀਕ ਆ ਵੀਰ ਜੀ, ਉਹਦੇ ਗੱਭਣ ਨਿਕਲ ਆਈ ਹੋਣੀ ਆ?
ਹਾਂ, ਗੱਭਣ ਨਿਕਲ ਆਈ ਉਹ।
ਠੀਕ ਆ ਵੀਰ ਜੀ, ਠੀਕ ਆ। ਤੇ ਆਹ ਪਹਿਲੇ ਨੰਬਰ ਵਾਲੀ ਮੱਝ ਦੀ ਦੱਸੋ ਡਿਟੇਲ ਵੀਰ ਜੀ।
ਇਹ ਵੀਰ ਜੀ ਤੀਜਾ ਸੂਆ ਜੋ, 3 ਮਹੀਨਿਆਂ ਦੀ ਗੱਭਣ ਤੇ 8 ਕਿਲੋ ਦੁੱਧ।
ਠੀਕ ਹੈ, ਤੀਜਾ ਸੂਆ।
8 ਕਿਲੋ ਦੁੱਧ।
ਹਾਂਜੀ।
ਤੇ 3 ਮਹੀਨਿਆਂ ਦੇ ਨਾਲ ਗੱਭਣ ਜੋ।
ਠੀਕ ਆ ਵੀਰ ਜੀ, ਠੀਕ ਆ। ਤੇ ਖੋਲ ਕੇ ਵਿਖਾਈਏ ਵੀਰਾਂ ਨੂੰ ਆਪਾਂ।
ਲਓ ਵੀਰ ਜੀ।
ਲਓ ਵੀਰ ਜੀ, ਵੇਖ ਸਕਦੇ ਵੀਰ ਜੀ, ਥਣ ਲੇਵਾ ਵੇਖ ਲਓ ਵੀਰ ਜੀ। ਲੈ ਆਓ ਵੀਰ ਜੀ, ਲੈ ਆਓ। ਸੀਲ ਠੰਡੀ ਵੀਰ ਜੀ?
ਬਿਲਕੁਲ ਠੰਡੀ ਸੀ।
ਠੀਕ ਆ ਵੀਰ ਜੀ, ਠੀਕ। ਥਣ ਲੇਵਾ ਵੇਖ ਸਕਦੇ ਵੀਰ ਜੀ, ਜਿਹੜਾ ਵੀ ਸੱਜਣ ਆਵੇ ਆਪਣੀ ਤਸੱਲੀ ਕਰੇ ਇਹਨਾਂ ਦੇ ਘਰ ਆਣ ਕੇ। ਤੇ ਵੀਰ ਜੀ, ਕੀ ਮੁੱਲ ਕਰਦੇ ਇਹਦਾ?
ਮੁੱਲ ਵੀਰ ਜੀ ਇਹਦਾ 70,000, 65 ਦੀ ਦੇ ਦਾਂਗੇ।
ਠੀਕ ਆ, ਮੁੱਲ 70 65 ਦੀ ਦੇ ਦੋਗੇ?
ਹਾਂਜੀ।
ਠੀਕ ਆ, ਆਏ ਗਿਆ ਦਾ ਮਾਣ ਤਾਨ?
ਕਰਾਂਗੇ ਵੀਰ ਜੀ ਫੁੱਲ।
ਠੀਕ ਆ ਵੀਰ ਜੀ, ਠੀਕ ਆ। ਤੇ ਦੂਜੇ ਨੰਬਰ ਤੇ ਵੀਰ ਜੀ ਦੱਸੋ ਝੋਟੀ ਡਿਟੇਲ।
ਇਹ ਵੀਰ ਜੀ ਇਹ ਤੀਜਾ ਦਿਨ ਸੂਈ ਨੂੰ, 7-8 ਕਿਲੋ ਬੋਲਾ ਜੋ।
ਹਾਂਜੀ ਹਾਂਜੀ।
ਪਹਿਲਾਂ ਕੱਟੀ, ਠੰਡੀ ਸੀਲ ਮਿਲਣ ਚ।
ਠੀਕ ਆ ਵੀਰ ਜੀ, ਠੀਕ ਆ।
ਹਾਂਜੀ।
ਪੂਰੀ ਬਰੀਡ ਚ ਝੋਟੀ ਵੀਰ ਜੀ, ਵੇਖ ਸਕਦੇ ਜੇ।
ਪੂਰੀ ਸ਼ੌਕੀਨ ਕੱਟੀ।
ਹਾਂਜੀ, ਨਿੱਕਾ ਸਿੰਗ ਲੱਗਾ ਵੀਰ ਜੀ।
ਬੱਚੇ ਦਾ
7-8 ਕਿਲੋ ਬੌਲਾ ਜੇ। ਬੱਚੇ ਦਾ ਕਰਦੀ, ਬੱਚੇ ਦਾ ਕਰਕੇ ਤੁਰਦੀ ਨਹੀਂ। ਲਓ ਵੀਰ ਜੀ, ਵੇਖ ਸਕਦੇ ਜੇ ਪਹਿਲਣ ਝੋਟੀ। ਵੀਰ ਜੀ, ਇਹਦਾ ਕੀ ਮੁੱਲ ਕਰਦੇ ਝੋਟੀ ਦਾ ਜੀ?
ਇਹਦਾ ਵੀਰ ਜੀ ਮੁੱਲ 80,000, ਯੈਸ ਨੋ 75 ਦੀ ਦੇ ਦਾਂਗੇ।
ਠੀਕ ਆ ਵੀਰ ਜੀ, ਤੇ ਆਏ ਗਿਆ ਦਾ ਮਾਣ ਤਾਨ ਜੀ?
ਫੁੱਲ ਕਰਾਂਗੇ ਵੀਰ ਜੀ।
ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।